ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। ਖਬਰ ਸਾਹਮਣੇ ਆਈ ਹੈ ਜਲਾਲਾਬਾਦ ਦੇ ਨਵੇਂ ਬੱਸ ਸਟੈਂਡ ਤੋਂ, ਜਿੱਥੇ ਲੋਹੜੀ ਮੰਗਣ ਆਈਆਂ ਔਰਤਾਂ ਦੇ ਵੱਲੋਂ ਵੀਹ ਹਜ਼ਾਰ ਰੁਪਏ ਦਾ ਸਮਾਨ ਚੋਰੀ ਕਰ ਲਿਆ ਗਿਆ ਹੈ। ਜੀ ਹਾਂ, ਬੈਟਰੀਆਂ ਵਾਲੀ ਦੁਕਾਨ ਸੀ ਤੇ ਦਿੱਲੀ ਤੋਂ ਬੈਟਰੀਆਂ ਦਾ ਸਮਾਨ ਆਇਆ ਹੋਇਆ ਸੀ। ਦੁਕਾਨਦਾਰ ਵੱਲੋਂ ਦੱਸਿਆ ਗਿਆ ਹੈ ਕਿ ਉਹ ਜਦੋਂ ਦੁਕਾਨ ਦੇ ਅੰਦਰ ਸੀ ਤਾਂ ਜਿਹੜੇ ਮੁਲਾਜ਼ਮ ਨੇ ਦੁਕਾਨ ਦੇ ਉੱਤੇ ਕੰਮ ਕਰਦੇ, ਉਹਨਾਂ ਨੂੰ ਕੁਝ ਔਰਤਾਂ ਵੱਲੋਂ ਜੋ ਕਿ ਲੋਹੜੀ ਮੰਗਣ ਆਈਆਂ ਸਨ ਤੇ ਉਹਨਾਂ ਵੱਲੋਂ ਘੇਰਾ ਪਾ ਲਿਆ ਗਿਆ ਹੈ ਤੇ ਗੱਲਾਂ ਦੇ ਵਿੱਚ ਵਰਗਲਾ ਕੇ ਜਿਹੜਾ ਹੈ ਬੈਟਰੀਆਂ ਦਾ ਤਕਰੀਬਨ ਵੀਹ ਹਜ਼ਾਰ ਰੁਪਏ ਦਾ ਜਿਹੜਾ ਹੈ ਕੁੱਲ ਮਿਲਾ ਕੇ ਸਮਾਨ ਸੀ ਤੇ ਜਿਸ ਨੂੰ ਜਿਸ ਦੇ ਉੱਤੇ ਹੱਥ ਸਾਫ਼ ਕਰ ਲਿਆ ਗਿਆ। ਸੀਸੀਟੀਵੀ ਫੁਟੇਜ ਵੀ ਮਿਲੀਆਂ ਨੇ, ਜਿਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇਹ ਲੋਹੜੀ ਮੰਗਣ ਆਈਆਂ ਔਰਤਾਂ ਵੱਲੋਂ ਇੱਕ ਦੁਕਾਨਦਾਰ ਨੂੰ ਜਿਹੜਾ ਹੈ ਸ਼ਿਕਾਰ ਬਣਾਇਆ ਗਿਆ ਹੈ। ਉਸ ਦੇ ਕੋਲੋਂ ਜਿਹੜਾ ਵੀਹ ਹਜ਼ਾਰ ਰੁਪਏ ਦਾ ਸਮਾਨ ਲੁੱਟਿਆ ਗਿਆ ਹੈ, ਚੋਰੀ ਕਰ ਲਿਆ ਗਿਆ ਹੈ। ਤੇ ਇਹ ਜਿਹੜੀ ਲੋਹੜੀ ਹੈ ਉਸ ਦੁਕਾਨਦਾਰ ਵਾਸਤੇ ਬੜੀ ਕਹਿ ਲਈਏ ਕਿ ਮਾੜੀ ਲੋਹੜੀ ਸਾਹਮਣੇ ਆਈ ਹੈ, ਕਿਉਂਕਿ ਵੀਹ ਹਜ਼ਾਰ ਰੁਪਏ ਦਾ ਸਮਾਨ ਜਿਹੜਾ ਹੈ ਉਸ ਦੀ ਦੁਕਾਨ ਦੇ ਉੱਤੋਂ ਚੋਰੀ ਕਰ ਲਿਆ ਗਿਆ ਹੈ। ਤੁਸੀਂ ਵੇਖ ਰਹੇ ਹੋ Sky News Punjab. ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। ਖਬਰ ਸਾਹਮਣੇ ਆਈ ਹੈ ਜਲਾਲਾਬਾਦ ਦੇ ਨਵੇਂ ਬੱਸ ਸਟੈਂਡ ਤੋਂ, ਜਿੱਥੇ ਲੋਹੜੀ ਮੰਗਣ ਆਈਆਂ ਔਰਤਾਂ ਦੇ ਵੱਲੋਂ ਵੀਹ ਹਜ਼ਾਰ ਰੁਪਏ ਦਾ ਸਮਾਨ ਚੋਰੀ ਕਰ ਲਿਆ ਗਿਆ ਹੈ। ਜੀ ਹਾਂ, ਬੈਟਰੀਆਂ ਵਾਲੀ ਦੁਕਾਨ ਸੀ ਤੇ ਦਿੱਲੀ ਤੋਂ ਬੈਟਰੀਆਂ ਦਾ ਸਮਾਨ ਆਇਆ ਹੋਇਆ ਸੀ। ਦੁਕਾਨਦਾਰ ਵੱਲੋਂ ਦੱਸਿਆ ਗਿਆ ਹੈ ਕਿ ਉਹ ਜਦੋਂ ਦੁਕਾਨ ਦੇ ਅੰਦਰ ਸੀ ਤਾਂ ਜਿਹੜੇ ਮੁਲਾਜ਼ਮ ਨੇ ਦੁਕਾਨ ਦੇ ਉੱਤੇ ਕੰਮ ਕਰਦੇ, ਉਹਨਾਂ ਨੂੰ ਕੁਝ ਔਰਤਾਂ ਵੱਲੋਂ ਜੋ ਕਿ ਲੋਹੜੀ ਮੰਗਣ ਆਈਆਂ ਸਨ ਤੇ ਉਹਨਾਂ ਵੱਲੋਂ ਘੇਰਾ ਪਾ ਲਿਆ ਗਿਆ ਹੈ ਤੇ ਗੱਲਾਂ ਦੇ ਵਿੱਚ ਵਰਗਲਾ ਕੇ ਜਿਹੜਾ ਹੈ ਬੈਟਰੀਆਂ ਦਾ ਤਕਰੀਬਨ ਵੀਹ ਹਜ਼ਾਰ ਰੁਪਏ ਦਾ ਜਿਹੜਾ ਹੈ ਕੁੱਲ ਮਿਲਾ ਕੇ ਸਮਾਨ ਸੀ ਤੇ ਜਿਸ ਨੂੰ ਜਿਸ ਦੇ ਉੱਤੇ ਹੱਥ ਸਾਫ਼ ਕਰ ਲਿਆ ਗਿਆ। ਸੀਸੀਟੀਵੀ ਫੁਟੇਜ ਵੀ ਮਿਲੀਆਂ ਨੇ, ਜਿਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇਹ ਲੋਹੜੀ ਮੰਗਣ ਆਈਆਂ ਔਰਤਾਂ ਵੱਲੋਂ ਇੱਕ ਦੁਕਾਨਦਾਰ ਨੂੰ ਜਿਹੜਾ ਹੈ ਸ਼ਿਕਾਰ ਬਣਾਇਆ ਗਿਆ ਹੈ। ਉਸ ਦੇ ਕੋਲੋਂ ਜਿਹੜਾ ਵੀਹ ਹਜ਼ਾਰ ਰੁਪਏ ਦਾ ਸਮਾਨ ਲੁੱਟਿਆ ਗਿਆ ਹੈ, ਚੋਰੀ ਕਰ ਲਿਆ ਗਿਆ ਹੈ। ਤੇ ਇਹ ਜਿਹੜੀ ਲੋਹੜੀ ਹੈ ਉਸ ਦੁਕਾਨਦਾਰ ਵਾਸਤੇ ਬੜੀ ਕਹਿ ਲਈਏ ਕਿ ਮਾੜੀ ਲੋਹੜੀ ਸਾਹਮਣੇ ਆਈ ਹੈ, ਕਿਉਂਕਿ ਵੀਹ ਹਜ਼ਾਰ ਰੁਪਏ ਦਾ ਸਮਾਨ ਜਿਹੜਾ ਹੈ ਉਸ ਦੀ ਦੁਕਾਨ ਦੇ ਉੱਤੋਂ ਚੋਰੀ ਕਰ ਲਿਆ ਗਿਆ ਹੈ। ਤੁਸੀਂ ਵੇਖ ਰਹੇ ਹੋ Sky News Punjab. ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। ਖਬਰ ਸਾਹਮਣੇ ਆਈ ਹੈ ਜਲਾਲਾਬਾਦ ਦੇ ਨਵੇਂ ਬੱਸ ਸਟੈਂਡ ਤੋਂ, ਜਿੱਥੇ ਲੋਹੜੀ ਮੰਗਣ ਆਈਆਂ ਔਰਤਾਂ ਦੇ ਵੱਲੋਂ ਵੀਹ ਹਜ਼ਾਰ ਰੁਪਏ ਦਾ ਸਮਾਨ ਚੋਰੀ ਕਰ ਲਿਆ ਗਿਆ ਹੈ। ਜੀ ਹਾਂ, ਬੈਟਰੀਆਂ ਵਾਲੀ ਦੁਕਾਨ ਸੀ ਤੇ ਦਿੱਲੀ ਤੋਂ ਬੈਟਰੀਆਂ ਦਾ ਸਮਾਨ ਆਇਆ ਹੋਇਆ ਸੀ। ਦੁਕਾਨਦਾਰ ਵੱਲੋਂ ਦੱਸਿਆ ਗਿਆ ਹੈ ਕਿ ਉਹ ਜਦੋਂ ਦੁਕਾਨ ਦੇ ਅੰਦਰ ਸੀ ਤਾਂ ਜਿਹੜੇ ਮੁਲਾਜ਼ਮ ਨੇ ਦੁਕਾਨ ਦੇ ਉੱਤੇ ਕੰਮ ਕਰਦੇ, ਉਹਨਾਂ ਨੂੰ ਕੁਝ ਔਰਤਾਂ ਵੱਲੋਂ ਜੋ ਕਿ ਲੋਹੜੀ ਮੰਗਣ ਆਈਆਂ ਸਨ ਤੇ ਉਹਨਾਂ ਵੱਲੋਂ ਘੇਰਾ ਪਾ ਲਿਆ ਗਿਆ ਹੈ ਤੇ ਗੱਲਾਂ ਦੇ ਵਿੱਚ ਵਰਗਲਾ ਕੇ ਜਿਹੜਾ ਹੈ ਬੈਟਰੀਆਂ ਦਾ ਤਕਰੀਬਨ ਵੀਹ ਹਜ਼ਾਰ ਰੁਪਏ ਦਾ ਜਿਹੜਾ ਹੈ ਕੁੱਲ ਮਿਲਾ ਕੇ ਸਮਾਨ ਸੀ ਤੇ ਜਿਸ ਨੂੰ ਜਿਸ ਦੇ ਉੱਤੇ ਹੱਥ ਸਾਫ਼ ਕਰ ਲਿਆ ਗਿਆ। ਸੀਸੀਟੀਵੀ ਫੁਟੇਜ ਵੀ ਮਿਲੀਆਂ ਨੇ, ਜਿਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇਹ ਲੋਹੜੀ ਮੰਗਣ ਆਈਆਂ ਔਰਤਾਂ ਵੱਲੋਂ ਇੱਕ ਦੁਕਾਨਦਾਰ ਨੂੰ ਜਿਹੜਾ ਹੈ ਸ਼ਿਕਾਰ ਬਣਾਇਆ ਗਿਆ ਹੈ। ਉਸ ਦੇ ਕੋਲੋਂ ਜਿਹੜਾ ਵੀਹ ਹਜ਼ਾਰ ਰੁਪਏ ਦਾ ਸਮਾਨ ਲੁੱਟਿਆ ਗਿਆ ਹੈ, ਚੋਰੀ ਕਰ ਲਿਆ ਗਿਆ ਹੈ। ਤੇ ਇਹ ਜਿਹੜੀ ਲੋਹੜੀ ਹੈ ਉਸ ਦੁਕਾਨਦਾਰ ਵਾਸਤੇ ਬੜੀ ਕਹਿ ਲਈਏ ਕਿ ਮਾੜੀ ਲੋਹੜੀ ਸਾਹਮਣੇ ਆਈ ਹੈ, ਕਿਉਂਕਿ ਵੀਹ ਹਜ਼ਾਰ ਰੁਪਏ ਦਾ ਸਮਾਨ ਜਿਹੜਾ ਹੈ ਉਸ ਦੀ ਦੁਕਾਨ ਦੇ ਉੱਤੋਂ ਚੋਰੀ ਕਰ ਲਿਆ ਗਿਆ ਹੈ। ਤੁਸੀਂ ਵੇਖ ਰਹੇ ਹੋ Sky News Punjab.